ਜਿੱਥੇ ਸਮੁੱਚੇ ਸੰਸਾਰ ਭਰ 'ਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਗੁਰਪੁਰਬ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਉੱਥੇ ਹੀ ITALY ਦੇ ਵੱਖ-ਵੱਖ ਗੁਰੂ ਘਰਾਂ 'ਚ ਵੀ ਮਨਾਇਆ ਜਾਏਗਾ। ਇਸੇ ਤਹਿਤ ਸ੍ਰੀ ਗੁਰੂ ਰਵਿਦਾਸ ਟੈਂਪਲ ਰੀਜੋ ਇਮੋਲੀਆ ਵੱਲੋਂ ਗੁਰਪੁਰਬ ਦੇ ਸੰਬੰਧ ਵਿੱਚ ਵਿਸ਼ੇਸ਼ ਸਮਾਗਮ 17 ਮਾਰਚ ਨੂੰ ਹੋਵੇਗਾ। ਇਸ ਸਮਾਗਮ ਸੰਬੰਧੀ ਗੱਲਬਾਤ ਕਰਦਿਆਂ ਪ੍ਰਧਾਨ ਕਸ਼ਮੀਰ ਲਾਲ ਮਹਿਮੀ, ਜਨਰਲ ਸਕੱਤਰ ਸੋਢੀ ਮਲ ਅਤੇ ਗਾਇਕ ਪੰਮਾ ਲਧਾਣਾ ਨੇ ਦੱਸਿਆ ਕਿ 17 ਮਾਰਚ ਦਿਨ ਐਤਵਾਰ ਨੂੰ ਅੰਮ੍ਰਿਤ ਬਾਣੀ ਸ੍ਰੀ ਗੁਰੂ ਰਵਿਦਾਸ ਜੀ ਦੇ ਅਖੰਡ ਜਾਪ ਦੇ ਭੋਗ ਉਪਰੰਤ ਵਿਸ਼ੇਸ਼ ਦੀਵਾਨ ਸਜਾਏ ਜਾਣਗੇ, ਜਿਸ ਵਿੱਚ ਮਹਾਨ ਪ੍ਰਚਾਰਕ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਉਣਗੇ। ਉਹਨਾਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ।
ਕਮੇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਰਿਜੋ ਮਿਲੀਆ ITALY ਵੱਲੋਂ 17 ਮਾਰਚ ਦਿਨ ਐਤਵਾਰ ਨੂੰ ਰਿਜੋ ਮਿਲੀਆ ਵਿਖੇ ਜੋ ਇਹ ਸਾਲਾ ਹੈ, ਜੀਰਾ ਸੋਲੇ ਸਾਲਾ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੋ ਸਾਰੀਆਂ ਹੀ ਯੂਰਪ ਦੀਆਂ ਸੰਗਤਾਂ ਔਰ ITALY ਦੀਆਂ ਸੰਗਤਾਂ ਪਹੁੰਚ ਰਹੀਆਂ ਆ। ਸਾਰੇ ਹੀ ਸੰਗਤਾਂ ਨੂੰ ਬੇਨਤੀ ਆ ਕਿ 17 ਤਰੀਕ ਦਿਨ ਐਤਵਾਰ ਨੂੰ, 17 ਮਾਰਚ ਦਿਨ ਐਤਵਾਰ ਨੂੰ ਰਿਜੋ ਮਿਲੀਆ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੋ ਅਗਲਾ ਜੋ ਸੁਨੇਹਾ ਸਾਡੇ ਪੰਮਾ ਲਧਾਣਾ ਜੀ ਦੇਣਗੇ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ITALY ਦੀਆਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ 17 ਮਾਰਚ ਦਿਨ ਐਤਵਾਰ ਨੂੰ ਧੰਨ ਧੰਨ ਸਤਿਗੁਰੂ ਜਗਤ ਗੁਰੂ ਪ੍ਰਮਾਤਮਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, 647ਵਾਂ ਸਾਲਾ ਜੀਰਾ ਸੋਲੇ ਵੀਆ ਫੈਲੀਚਿੱਤਾ ਕਮੂਨੇ ਦੀ ਕੁਰੇਜੋ ਫਸਦੋਂਦੋ ਦੇ ਵਿੱਚ, ਡਿਸਟ੍ਰਿਕਟ ਜਿਹਦਾ ਰਿਜੋ ਮਿਲਿਆ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 17 ਮਾਰਚ ਨੂੰ ਸਾਡੇ ਰਿਜੋ ਮਿਲਿਆ ਦੇ ਵਿੱਚ ਕਮੂਨੇ ਦੀ ਕੁਰੇਜੋ ਫਸਦੋਂਦੋ ਸਾਲਾ ਜੀਰਾ ਸੋਲੇ ਵੀਆ ਫੈਲੀਚਿੱਤਾ ਜ਼ਰੂਰ ਦਰਸ਼ਨ ਦੇਣੇ ਆ। ਸਾਰੀਆਂ ਸੰਗਤਾਂ ਨੂੰ ਅੱਗੇ ਤੋਂ ਅੱਗੇ ਤੋਂ ਗਾਹਾਂ ਇਹ ਮੈਸੇਜ ਜ਼ਰੂਰ ਕਰਿਓ ਕਿ ਵੱਧ ਤੋਂ ਵੱਧ ਸੰਗਤਾਂ ਆ ਸਕਣ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ 17 ਮਾਰਚ ਦਿਨ ਐਤਵਾਰ।
ਜੀ, ਯੂਰਪ ਦੀ ਸਾਰੀ ਸੰਗਤ ਨੂੰ ਦਾਸ ਸ਼੍ਰੀ ਗੁਰੂ ਰਵਿਦਾਸ ਟੈਂਪਲ ਰਿਜੋ ਮਿਲੀਆ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ 17 ਮਾਰਚ ਨੂੰ ਰਿਜੋ ਮਿਲਿਆ ਦੀ ਕਮੇਟੀ ਜਿਹੜੀ ਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾ ਰਹੀ ਆ ਔਰ ਇੱਥੇ ਦੀ ਸੰਗਤ ਸਾਰੀ ਦੂਰੋਂ ਚੱਲ ਕੇ ਆਈ ਸੰਗਤ, ਬਾਹਰੋਂ ਚੱਲ ਕੇ ਆਈ ਸੰਗਤ ਦਾ ਬੜਾ ਤਹਿ ਦਿਲੋਂ ਧੰਨਵਾਦ ਕਰੇਗੀ। ਔਰ ਮੈਂ ਬੇਨਤੀ ਕਰਦਾ ਸਾਰੀ ਯੂਰਪ ਦੀ ਸੰਗਤ ਨੂੰ ਕਿ ਹੁੰਮ ਹੁਮਾ ਕੇ ਸਾਰੇ ਜਣੇ 17 ਮਾਰਚ ਨੂੰ ਪਹੁੰਚੋ ਤਾਂ ਕਿ ਤੁਹਾਡੀ ਉਡੀਕ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ। ਜੈ ਗੁਰਦੇਵ, ਜੈ ਭੀਮ, ਜੈ ਭਾਰਤ।